ਸਾਧੂ ਬੰਦਾ ਸੀ, ਮਨੁੱਖਤਾ ਦੇ ਸੇਵਾਦਾਰ ਹੁੰਦੇ ਆ ਸਾਧੂ ਲੋਕ। ਉਹ ਉਤਰਿਆ, ਕਹਿੰਦਾ ਕੋਈ ਨਹੀਂ ਬਾਬਾ ਜੀ, ਮੈਂ ਬਿਠਾਉਣਾ ਤੁਹਾਨੂੰ, ਤੁਸੀਂ ਬੈਠੋ, ਫਿਰ ਮੈਂ ਮਗਰ ਬਹਿ ਜਾਊਂਗਾ ਤੁਹਾਡੇ। ਉਹ ਬੈਠਿਆ, ਉਹਨੇ ਬੈਠਣ ਸਾਰ ਮਾਰੀ ਅੱਡੀ ਘੋੜੇ ਦੇ, ਘੋੜਾ ਸੌ ਕਿਲੋਮੀਟਰ ਦੀ ਸਪੀਡ ਤੇ ਗਿਆ। ਉਹ ਥੋੜ੍ਹੀ ਜਿਹੀ ਦੂਰ ਜਾ ਕੇ ਘੋੜੇ ਦਾ ਮੂੰਹ ਇੱਧਰ ਕਰਕੇ ਕਹਿੰਦਾ, ਗੱਲ ਸੁਣ ਓਏ ਸਾਧਾ, ਤੈਨੂੰ ਕਿਹਾ ਨਹੀਂ ਸੀ ਵੀ ਦੋ ਕਰੋੜ ਲੈ ਲਾ? ਕੋਈ ਬਿਮਾਰ ਬਮੂਰ ਨਹੀਂ ਹੈਗਾ ਮੈਂ, ਕੋਈ ਅੰਨਾ ਉੰਨਾ ਨਹੀਂ ਹੈਗਾ ਮੈਂ, ਕੋਈ ਮੇਰੇ ਕੁੱਬ ਨਹੀਂ ਪੈਂਦਾ, ਉਸੇ ਬਘੇਲ ਸਿੰਘ ਦੇ ਹੀ ਡਾਕੂ ਆ। ਤੂੰ ਲਏ ਨਹੀਂ ਪੈਸੇ, ਹੁਣ ਤੈਨੂੰ ਘੋੜਾ ਵੀ ਨਹੀਂ ਮਿਲਣਾ, ਪੈਸੇ ਵੀ ਨਹੀਂ ਮਿਲਣੇ। ਉਹ ਸਾਧੂ ਕਹਿੰਦਾ, ਦੇਖੋ ਗੱਲ ਇਹ ਹੈ ਜੀ, ਘੋੜਾ ਤਾਂ ਹੁਣ ਹੋ ਗਿਆ ਤੁਹਾਡਾ, ਘੋੜਾ ਤਾਂ ਉਸੇ ਦੇ ਹੁੰਦਾ ਜਿਹਦੇ ਹੱਥ 'ਚ ਉਹਦੀਆਂ ਬਾਗਾਂ ਨੇ, ਘੋੜਾ ਤਾਂ ਤੁਹਾਡਾ ਹੋ ਗਿਆ, ਪਰ ਮੇਰੀ ਇੱਕ ਬੇਨਤੀ ਹੱਥ ਬੰਨ੍ਹ ਕੇ। ਕਹਿੰਦੇ ਕੀ? ਕਹਿੰਦਾ ਤੁਸੀਂ ਇਹ ਸਾਰੀ ਕਹਾਣੀ ਲੋਕਾਂ ਨੂੰ ਦੱਸਿਓ ਨਾ ਵੀ ਘੋੜਾ ਤੁਸੀਂ ਮੈਥੋਂ ਕਿਵੇਂ ਖੋਹਿਆ। ਉਹ ਕਹਿੰਦੇ ਵੀ ਇਹਦੇ ਨਾਲ ਕੀ ਫਰਕ ਪੈਂਦਾ ਵੀ ਜੇ ਅਸੀਂ ਸਾਰੀ ਕਹਾਣੀ ਦੱਸੀਏ ਨਾ, ਇਹਦੇ ਨਾਲ ਕੀ ਫਰਕ ਪੈਂਦਾ? ਉਹ ਹੱਸ ਪਿਆ ਡਾਕੂ। ਤਾਂ ਸਾਧੂ ਕਹਿੰਦਾ ਬਹੁਤ ਫਰਕ ਪੈਂਦਾ। ਕਹਿੰਦਾ ਜੇ ਤੁਸੀਂ ਦੱਸਤਾ ਕਿ ਅਸੀਂ ਐਂ ਘੋੜਾ ਖੋਹਿਆ, ਕਹਿੰਦਾ ਫਿਰ ਭਵਿੱਖ ਦੇ ਵਿੱਚ, ਫਿਊਚਰ ਦੇ ਵਿੱਚ ਲੋਕ ਸੱਚੀ ਮੁੱਚੀ ਦੇ ਬਿਮਾਰਾਂ ਤੇ, ਬਜ਼ੁਰਗਾਂ ਤੇ, ਅੰਨਿਆਂ ਤੇ, ਕੁੱਬਿਆਂ ਤੇ, ਬਜ਼ੁਰਗਾਂ ਤੇ ਕਹਿੰਦਾ ਯਕੀਨ ਕਰਨੋਂ ਹਟ ਜਾਣਗੇ ਵੀ ਇਹ ਤਾਂ ਉਹੀ ਹੋਣਾ, ਡਾਕੂ ਨਾ ਹੋਵੇ ਕਿਤੇ। ਸੋ ਵੀਰੋ, ਜਿੱਦੇ ਕਿਤੇ ਮੇਰੇ ਤੇ ਕੋਈ ਇਦਾਂ ਦਾ ਲੱਗ ਗਿਆ ਇਲਜ਼ਾਮ, ਤੁਸੀਂ ਤੁਹਾਡਾ ਦਿਲ ਟੁੱਟ ਜਾਊਗਾ ਫਿਰ ਵੀ ਛੱਡੋ ਪਰੇ ਯਾਰ, ਭਗਵੰਤ ਮਾਨ ਵੀ ਇਹਨਾਂ ਕੰਮਾਂ 'ਚ ਹੀ ਪੈ ਗਿਆ, ਫਿਰ ਛੱਡੋ। ਸੋ ਮੇਰੀ ਜ਼ਿੰਮੇਵਾਰੀ ਬਹੁਤ ਵੱਧ ਗਈ। ਇਸ ਪੱਖੋਂ ਤੁਸੀਂ ਬੇਫਿਕਰ ਰਹੋ ਕਿ ਮੈਂ ਨਾ ਤਾਂ ਕਿਸੇ ਬੱਸ 'ਚ ਹਿੱਸਾ ਪਾਉਣਾ, ਨਾ ਮੈਂ ਕਿਸੇ ਖੱਡ 'ਚ ਹਿੱਸਾ ਪਾਉਣਾ, ਨਾ ਮੈਂ ਕਿਸੇ ਸ਼ਰਾਬ ਦੇ ਠੇਕੇ 'ਚ ਹਿੱਸਾ ਪਾਉਣਾ, ਨਾ ਮੈਂ ਕਿਸੇ ਢਾਬੇ 'ਚ ਹਿੱਸਾ ਪਾਉਣਾ। ਹਿੱਸਾ ਤਾਂ ਮੈਂ ਪਾਉਣਾ, ਪਰ ਮੈਂ ਸਾਢੇ ਤਿੰਨ ਕਰੋੜ ਪੰਜਾਬੀਆਂ ਦੇ ਦੁੱਖਾਂ ਦਰਦਾਂ 'ਚ ਹਿੱਸਾ ਪਾਉਣਾ, ਹੋਰ ਮੈਂ ਕਿਤੇ ਹਿੱਸਾ ਨਹੀਂ ਪਾਉਣਾ। ਤਾਂ ਕਰਕੇ ਤੁਹਾਡੇ ਕੋਲੇ ਆਇਆ, ਇਹਨਾਂ ਤੋਂ ਬਚੋ। ਇਹਨਾਂ ਦਾ ਤਾਂ ਇਹਨਾਂ ਨੇ ਤਾਂ ਲੁੱਟ ਲੁੱਟ ਕੇ ਇਹਨਾਂ ਨੂੰ ਆਪ ਨੂੰ ਨਹੀਂ ਪਤਾ ਕਿੰਨੇ ਕਮਾ ਲਏ। ਪਤਾ ਨਹੀਂ ਤਾਂ ਧਰਮਰਾਜ ਨਾਲ ਗੱਲ ਹੋ ਗਈ ਇਹਨਾਂ ਦੀ ਵੀ ਆ ਜਾਣਗੇ ਤੁਹਾਡੇ ਵਾਲੇ ਤਾਂ, ਹਾਂ ਆ ਜਾਣਗੇ। ਉਹ ਇੱਕ ਪਿੰਡ 'ਚ ਮੱਝਾਂ ਚੋਰੀ ਹੋਣ ਲੱਗ ਗਈਆਂ। ਇੱਕ ਦਿਨ ਇੱਕ ਚੋਰੀ ਹੋ ਗਈ, ਦੂਜੇ ਦਿਨ ਦੋ ਚੋਰੀ ਹੋ ਗਈਆਂ, ਤੀਜੇ ਦਿਨ ਮੱਝ ਚੋਰੀ ਹੋ ਗਈ। ਸਾਧੂ ਮਹਾਤਮਾ ਕੋਲੇ ਗਏ, ਉਹ ਪਿੰਡ 'ਚ ਰਹਿੰਦਾ ਸੀ। ਕਹਿੰਦੇ ਜੀ ਪਿੰਡ 'ਚ ਮੱਝਾਂ ਚੋਰੀ ਹੋਣ ਲੱਗ ਗਈਆਂ, ਕੀ ਕਰੀਏ? ਉਹ ਕਹਿੰਦਾ ਕੁਛ ਨਹੀਂ ਹੁੰਦਾ, ਚੋਰ ਬੜਾ ਆਸਾਨੀ ਨਾਲ ਫੜਿਆ ਜਾਊ, ਇੱਕ ਚਾਦਰ ਤਾਣ ਲਿਓ, ਉਹਦੇ ਚਾਰੇ ਕੰਨੇ ਇੱਕ ਇੱਕ ਜਾਣਾ ਫੜ ਕੇ ਖੜ ਜਿਓ, ਸਾਰੇ ਪਿੰਡ ਨੂੰ ਚਾਦਰ ਦੇ ਥੱਲੋਂ ਦੀ ਲੰਘਾ ਦਿਓ। ਜਦੋਂ ਮੱਝਾਂ ਚੋਰੀ ਕਰਨ ਵਾਲੇ ਥੱਲੋਂ ਦੀ ਲੰਘੇ, ਨਾਲ ਦੀ ਨਾਲ ਦੌਰਾ ਪੈ ਜੂ, ਮਰ ਜਾਣਗੇ। ਪਿੰਡ ਦੇ ਸਪੀਕਰ 'ਚ ਬੋਲਤਾ ਕਿ ਆਓ ਭਾਈ ਲੰਘੋ ਸਾਰਾ ਪਿੰਡ ਚਾਦਰ ਦੇ ਥੱਲੋਂ ਦੀ। ਚਾਰ ਜਾਣੇ ਚਾਰੇ ਕੰਨੀਆਂ ਫੜ ਕੇ ਖੜ ਗਏ, ਲੰਘਣ ਲੱਗੇ, ਬੰਦੇ ਲੰਘ ਗਏ, ਬੁੜੀਆਂ ਲੰਘ ਗਈਆਂ, ਬੱਚੇ ਲੰਘ ਗਏ, ਕੋਈ ਨਹੀਂ ਮਰਿਆ ਜੀ। ਕਾਰਨ ਪਤਾ ਕੀ ਸੀ? ਜਿਹੜੇ ਮੱਝਾਂ ਚੋਰੀ ਕਰਦੇ ਸੀ ਉਹ ਤਾਂ ਚਾਦਰ ਫੜੀ ਖੜੇ ਸੀ, ਮਰੇ ਕੌਣ?
ਆਪਾਂ ਹੁਣ ਤੱਕ ਇਹੀ ਕਰਦੇ ਰਹੇ ਹਾਂ, ਆਪਾਂ ਇੱਕ ਦੂਜੇ ਤੇ ਸ਼ੱਕ ਕਰੀ ਜਾਣੇ ਆ। ਉਹ ਚੋਰਾਂ ਨੂੰ ਚਾਦਰ ਫੜਾ ਰੱਖੀ ਆ ਯਾਰ, ਉਹ ਚਾਦਰ ਕਿਤੇ ਇਮਾਨਦਾਰ ਬੰਦਿਆਂ ਨੂੰ ਫੜਾਓ ਦੇਸ਼ ਦੀ। ਇਮਾਨਦਾਰ ਬੰਦਿਆਂ ਨੇ ਜਦੋਂ ਚਾਦਰ ਫੜੀ, ਫਿਰ ਤੁਹਾਡੀਆਂ ਚੋਰੀਆਂ ਹੋਣੋਂ ਹਟ ਗਈਆਂ, ਫਿਰ ਤੁਹਾਡੀਆਂ ਚੋਰੀਆਂ ਤੁਹਾਡੇ ਘਰਾਂ ਚੋਂ, ਤੁਹਾਡੀਆਂ ਨੇਕ ਕਮਾਈਆਂ ਚੋਂ ਚੋਰੀਆਂ ਹੋਣੋਂ ਫੇਰ ਹਟਣਗੀਆਂ। ਸੋ ਆਹ ਜਿਹੜਾ ਪਿਆਰ ਹੈ ਕਿਤੇ ਮਿਲਦਾ? ਆਹ ਪਿਆਰ ਜਿਹੜਾ ਹੈ, ਆਹ ਆਹ ਬਜ਼ੁਰਗ ਲਾ ਰਹੇ ਨੇ ਨਾਰੇ ਜੋਸ਼ ਨਾਲ। ਆ ਮੇਰੇ ਹਜੇ ਵੀ ਮੇਰੇ ਤਾਂ ਇੱਥੋਂ ਫੁੱਲ ਹੀ ਥਿਆਉਂਦੇ ਆ, ਹੈ ਨਾ? ਪੱਗ ਜਿਹੜੀ ਆ ਫੁੱਲਾਂ ਨਾਲ ਭਰ ਦਿੰਦੇ ਹੋ। ਬਜ਼ੁਰਗ ਜਿਹੜੇ ਨੇ ਉਹ ਮੇਰਾ ਸਿਰ ਪਲੋਸਦੇ ਨੇ। ਮੈਂ ਤਾਂ ਸੋਚਦਾ ਹੁੰਦਾ ਭਗਵੰਤ ਮਾਨਾ ਕਿੱਥੇ ਆਹ ਪਿਆਰ ਹੈ, ਗੱਡੀ ਫੁੱਲਾਂ ਨਾਲ ਭਰ ਜਾਂਦੀ ਹੈ, ਲੋਕ ਪਿਆਰ ਨਾਲ ਇੰਨਾ ਆਸ਼ੀਰਵਾਦ ਦਿੰਦੇ ਨੇ, ਮੁੰਡੇ ਖੁੰਡੇ ਮੋਢੇ ਤੇ ਹੱਥ ਰੱਖ ਕੇ ਸੈਲਫੀਆਂ ਕਰਾਉਂਦੇ ਨੇ। ਇੱਕ ਪਾਸੇ ਤਾਂ ਆਹ ਪਿਆਰ ਹੈ, ਦੂਜੇ ਪਾਸੇ ਅਕਾਲੀ, ਕਾਂਗਰਸੀ, ਆ ਬੀਜੇਪੀ ਵਾਲੇ ਨੇ, ਇਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ ਵੀ ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ। ਸੋ ਇਹਨਾਂ ਦਾ ਕੋਈ ਪਤਾ ਨਹੀਂ ਵੀਰੋ, ਸੋ ਇਹਨਾਂ ਤੇ ਯਕੀਨ ਨਾ ਕਰਿਓ। ਇਹ ਤਾਂ ਆਪਣੇ ਆਪ ਨੂੰ ਰਜਵਾੜੇ ਸਮਝਦੇ ਨੇ, ਇਹ ਸਮਝਦੇ ਨੇ ਸ਼ਾਇਦ ਸਾਡੇ ਤੋਂ ਥੱਲੇ ਧਰਤੀ ਸਾਰੀ ਸਾਡੇ ਤੋਂ ਥੱਲੇ ਵੱਸਦੀ ਹੈ, ਅਸੀਂ ਧਰਤੀ ਦੇ ਉੱਤੇ ਵੱਸਦੇ ਹਾਂ। ਪਰ ਲੋਕਤੰਤਰ ਹੈ, ਇਹ ਲੋਕਤੰਤਰ 'ਚ ਲੋਕ ਵੱਡੇ ਹੁੰਦੇ ਨੇ। ਲੋਕ ਜਦੋਂ ਚਾਹਣ ਬੰਦਾ ਅਰਸ਼ ਤੇ, ਲੋਕ ਜਦੋਂ ਚਾਹਣ ਬੰਦਾ ਫਰਸ਼ ਤੇ, ਵੱਡੇ ਵੱਡੇ ਲਾ ਲਏ। ਸੋ ਮੈਂ ਤੁਹਾਡਾ ਇਸ ਗੱਲੋਂ ਇੱਜ਼ਤ ਮਾਣ ਬਹੁਤ ਮੇਰੇ ਦਿਲ 'ਚ ਵਧਿਆ ਕਿ ਤੁਸੀਂ ਇੰਨਾ ਪਿਆਰ ਸਤਿਕਾਰ ਇੰਨੇ ਕਾਫ ਗਰਮੀ ਦੇ ਬਾਵਜੂਦ ਬੈਠੇ ਹੋ। ਤੇ ਹੁਣੇ ਤੁਸੀਂ ਦੇਖ ਲਓਗੇ ਟੀਵੀ ਤੇ, ਤੁਹਾਡੇ ਮੋਬਾਈਲਾਂ ਤੇ ਆ ਜਾਊਗਾ। ਜਾ ਕੇ ਦਰਬਾਰ ਸਾਹਿਬ ਮੱਥਾ ਟੇਕੂੰਗਾ, ਸਾਰੇ ਪੰਜਾਬ ਦੀ ਅਰਦਾਸ ਕਰੂੰਗਾ, ਹੇ ਪ੍ਰਮਾਤਮਾ, ਪੰਜਾਬ ਨੂੰ ਸੂਲੀ ਤੇ ਜਿਹੜਾ ਟੰਗਿਆ ਇਹਨਾਂ ਨੇ ਲੀਡਰਾਂ ਨੇ, ਉਹਨਾਂ ਤੋਂ ਖਹਿੜਾ ਛਡਾ, ਪੰਜਾਬ ਨੂੰ ਤਰੱਕੀ ਦੇ ਰਾਹ ਤੇ ਪਾ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦੇ, ਇਨਕਲਾਬ ਇਨਕਲਾਬ, ਬੋਲੇ ਸੋ ਨਿਹਾਲ। ਹੌਲੀ ਜਾਇਓ, ਆਰਾਮ ਨਾਲ ਜਾਇਓ, ਬੱਚੇ ਵੀ ਨੇ, ਬਜ਼ੁਰਗ ਵੀ ਨੇ, ਮਾਵਾਂ ਭੈਣਾਂ ਵੀ ਨੇ, ਤੁਹਾਡੀ ਬਹੁਤ ਲੋੜ ਹੈ। ਜਦੋਂ ਕਹੋਗੇ ਦੁਬਾਰਾ ਹਾਜ਼ਰ ਹੋ ਜਾਊਂਗਾ, ਜੱਦੇ ਕਹੋਗੇ ਦੁਬਾਰਾ ਆ ਜਾਊਂਗਾ। ਸੋ ਕੋਈ ਜੇ ਕਿਸੇ ਨੇ ਕੋਈ ਮੰਗ ਪੱਤਰ ਜਾਂ ਕੋਈ ਸੁਝਾਅ ਦੇਣਾ, ਇਧਰਲੇ ਪਾਸੇ ਆ ਜਿਓ, ਉਹਦੇ ਉੱਤੇ ਫੋਨ ਨੰਬਰ ਜ਼ਰੂਰ ਲਿਖ ਦਿਓ ਤਾਂ ਕਿ ਅਸੀਂ ਫਿਰ ਜੇ ਕੋਈ ਵਾਧ ਘਾਟ ਹੋਈ ਕੋਈ ਕਾਗਜ਼ਾਂ ਦੀ, ਅਸੀਂ ਉਹ ਫਿਰ ਮੰਗਵਾ ਲਾਂਗੇ ਤੁਹਾਡੇ ਤੋਂ। ਕਿਉਂਕਿ ਮੈਂ ਇਸੇ ਕੰਮ ਹੀ ਆਇਆ, ਮੈਂ ਕਹਿੰਦਾ ਜਿਹਨੇ ਮਿਲਣਾ ਚਾਹੁੰਦਾ ਕੋਈ ਮੈਨੂੰ ਮਿਲੇ, ਕੋਈ ਗੱਲ ਨਹੀਂ, ਆਪਾਂ ਮਿਲਣ ਵਾਸਤੇ ਬਣਿਆ ਜੀ, ਆਪਾਂ ਉਹਨਾਂ ਵਾਂਗੂ ਤਾਂ ਕਰਦੇ ਨਹੀਂ। ਸੋ ਜਿਹੜਾ ਵੀ ਮੰਗ ਪੱਤਰ ਉੱਤੇ ਫੋਨ ਨੰਬਰ ਜ਼ਰੂਰ ਲਿਖ ਦਿਓ ਤਾਂ ਕਿ ਫੋਨ ਤੁਹਾਨੂੰ ਆ ਜਾਊਗਾ, ਕੱਲ੍ਹ ਨੂੰ ਜਾਂ ਪਰਸੋਂ ਨੂੰ ਫੋਨ ਆ ਜਾਊਗਾ। ਬਹੁਤ ਬਹੁਤ ਤੁਹਾਡਾ ਧੰਨਵਾਦ, ਬਹੁਤ ਬਹੁਤ ਤੁਸੀਂ ਪਿਆਰ ਸਤਿਕਾਰ ਦਿੱਤਾ। ਜਿਉਂਦੇ ਵਸਦੇ ਰਹੋ, ਜਿੰਦਾਬਾਦ ਰਹੋ, ਆਬਾਦ ਰਹੋ।
ਮਾਨ ਸਾਹਿਬ ਦਾ ਹੁਣ ਸਟੇਜ ਤੇ ਸਨਮਾਨ ਕੀਤਾ ਜਾਵੇਗਾ ਔਰ ਕੁਝ ਕੁ ਜੁਆਇਨਿੰਗ ਨੇ ਉਹ ਅਸੀਂ ਕਰਾਵਾਂਗੇ। ਸਭ ਤੋਂ ਪਹਿਲਾਂ ਮਾਨ ਸਾਹਿਬ ਦਾ ਮਾਨ ਸਨਮਾਨ ਜਿਹੜਾ ਵਾ ਉਹ ਸਟੇਜ ਤੇ ਕੀਤਾ ਜਾਵੇਗਾ।